ਬਲੂੰਗੜੇ ਲਿਆਂਦੇ ਰਾਜੂ?
ਹਾਂ।
ਬਿੱਲੀ ਸੂਈ ਸਵਾਈ?
ਹਾਂ।
ਅੱਛਾ, ਇਹ ਡਰਦੀ ਜੇ ਕਿਵੇਂ ਆ ਤੇਰੇ ਤੋਂ?
ਉਹ ਉੱਠ ਕੇ ਜਾਂਦੀ, ਬਾਹਲੇ ਚਿਰ ਦੀ ਬੈਠੀ, ਬਾਹਲੇ ਚਿਰ ਦੀ ਬੈਠੀ।
ਹੈਂ? ਅੱਛਾ, ਚਕਾਏ ਬਲੂੰਗੜੇ ਆ?
ਹੁਣ ਇਹਨਾਂ ਦੀ ਹੈਂ?
ਕਏ ਆ?
ਤਿੰਨ।
ਤਿੰਨ ਬਲੂੰਗੜੇ, ਇੱਕ ਬਿੱਲੀ।
ਹੂੰ।
ਇਹ ਕਿੱਥੋਂ ਲਿਆਈ ਫਿਰ ਤੂੰ?
ਇਹ ਬਸ ਘਰੇ ਹੀ ਫਿਰਦੀ ਸੀ।
ਅੱਛਾ, ਦੁੱਧ ਬਾੱਧ ਪਾ ਦਿੰਨੀ ਇਹਨਾਂ ਨੂੰ ਤੂੰ?
ਹਾਂ।
ਤਿੰਨ ਬਲੂੰਗੜੇ ਆ। ਹੈਂ?
ਹਾਂ।
ਚੱਕੀ ਇੱਕ ਨੂੰ ਦੇਖਾਂ, ਆ ਜੂਗਾ ਤੇਰੇ ਕੋਲੇ। ਬਿੱਲੀ ਡਰਦੀ ਜੀ ਆ। ਹਾਂ, ਆ ਜਾਂਦੇ ਆ ਹਨਾ।
ਆ ਜਾਂਦੇ ਆ।
ਹਾਂ, ਹੁਣ ਇਹਨਾਂ ਦੀ ਸੇਵਾ ਕਰਿਆ ਕਰੇਂਗੀ?
ਹੂੰ।
ਪਹਿਲਾਂ ਕਤੂਰਿਆਂ ਨੂੰ ਦੁੱਧ ਪਾਉਂਦੀ ਰਹੀ ਆ।
ਹੋਰ ਵਿੱਚ ਹੀ ਖੇਡਿਆ ਕਰਨਗੇ ਹੁਣ।
ਬਾਈ ਬਣ ਕੇ ਨਾ ਯਾਰ, ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਤੇ ਤੇਰੇ ਨਾਲ ਹੀ ਕੁੱਤਿਆਂ ਦੇ ਖੇਡਿਆ ਕਰਨਗੇ।
ਵਿੱਚ ਹੀ ਖੇਡਿਆ ਕਰਨਗੇ ਕੁੱਤਿਆਂ ਵਾਂਗੂ।
ਹੈਂ?
ਹਾਂ।
ਠੀਕ ਹੈ। ਬਿੱਲੀ ਤਾਂ ਮੌਜ ਨਾਲ ਬੈਠੀ ਹੈ ਤੇਰੀ।
ਹੂੰ।
ਠੀਕ ਹੈ।
ਉਹ ਦੁੱਧ ਪੀ ਜਾਂਦਾ।
ਠੀਕ ਹੈ। ਕੁ- ਕੁੱਤੇ ਬਿੱਲਿਆਂ ਨਾਲ ਤੇਰੀ ਵਾਲੀ ਉਹ ਹੈ ਹਨਾ?
ਹੋਰ।
ਠੀਕ ਹੈ। ਕੁੱਤਿਆਂ ਬਿੱਲਿਆਂ ਦਾ ਆਹ ਦੇ ਇੱਥੇ ਇੱਥੇ ਇਹਦਾ ਚੌੜ ਕਰਦਾ ਤੇਰੇ ਨਾਲ ਪੂਰੀ।
ਹੂੰ।
ਇਹਨਾਂ ਦਾ ਨਾਂ ਕੀ ਰੱਖਿਆ? ਨਾਂ ਵੀ ਰੱਖਿਆ ਕੋਈ?
ਨਾ ਨਾ ਤਾਂ ਹਲੇ ਰੱਖੇ ਨੀ।
ਅੱਛਾ, ਠੀਕ ਹੈ। ਬਿੱਲੀ ਤੇਰੀ ਬੈਠੀ ਆ ਮੌਜ ਨਾਲ। ਹੂੰ, ਖੇਡਦੇ ਆ ਤਾਂ ਤੇਰੇ।
ਲੜਦੇ ਵੀ ਆ, ਖੇਡਦੇ ਆ।
ਹਾਂ, ਬੜਾ ਤੇਰੇ ਤਾਂ ਸ਼ੌਂਕ ਵਾਲਾ ਤੈਨੂੰ ਹਨਾ ਕੁੱਤੇ ਬਿੱਲੀਆਂ ਦਾ।
ਹੂੰ।
ਭਰਾਵੋ, ਹੱਥ ਜੋੜ ਕੇ ਬੇਨਤੀ ਹੈ ਬਾਈ ਯਾਰ, ਇਹਦੀ ਵੀਡੀਓ ਨੂੰ ਵਿਚਾਰੀ ਦੀ ਨੂੰ, ਗਰੀਬਣੀ ਦੀ ਨੂੰ ਲਾਇਕ ਕਰਿਆ ਕਰੋ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਭਰਾ ਬਣ ਕੇ ਯਾਰ। ਦੇਖੋ ਵਿਚਾਰੀ ਹੁਣ ਬਿੱਲੀਆਂ ਲਿਆਈ ਆ। ਪਹਿਲਾਂ ਇਹਦੇ ਕੋਲੇ ਕਤੂਰੇ ਸੀ ਤਿੰਨ ਚਾਰ, ਹੁਣ ਬਿੱਲੀਆਂ ਲਿਆਈ, ਸੂਈ ਹੋਈ ਬਿੱਲੀ ਲਿਆਈ। ਕਿੱਥੋਂ ਲਿਆਈ ਆ ਤੂੰ ਬਿੱਲੀ ਇਹ?
ਇਹ ਤਾਂ ਘਰੇ ਹੀ ਸੀਗੀ ਬਿੱਲੀ।
ਅੱਛਾ, ਸੂਪੀ।
ਹਾਂ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਤਾਂ ਹੋ ਗਏ ਚਾਰ ਪੰਜ ਦਿਨ।
ਠੀਕ ਹੈ, ਚਾਰ ਪੰਜ ਦਿਨਾਂ ਦੇ ਹੋ ਗਏ ਬਲੂੰਗੜੇ। ਹੈਂ?
ਹੂੰ।
ਠੀਕ ਹੈ। ਇਹਨਾਂ ਨੂੰ ਫਿਰ ਚੂਰੀ ਕੁੱਟ ਕੇ ਪਾਉਣੀ ਆ?
ਹਾਂ, ਦੁੱਧ ਚ।
ਦੁੱਧ 'ਚ। ਉਹ ਤੇਰੇ ਕੁੱਤਿਆਂ ਵਾਲੀ ਗੱਲ ਹੀ ਆ ਫਿਰ।
ਹੂੰ।
ਉਹ ਵੀ ਚੂਰੀ ਖਾਂਦੇ ਆ ਕੁੱਟ ਕੇ, ਇਹ ਵੀ। ਹੈਂ?
ਹਾਂ।
ਹੂੰ, ਡਰਦੇ ਨਹੀਂ ਹੈ ਨਾ?
ਨਾ।
ਹੂੰ, ਹਾਂਜੀ, ਠੀਕ ਹੈ। ਦੁੱਧ ਚੁੰਘੀ ਜਾਂਦੇ ਆ ਹੈਂ ਆਪਦੀ ਮਾਂ ਦਾ।
ਹੂੰ। ਅਸੀਂ ਊਂ ਵੀ ਚੂਰੀ ਕੁੱਟ ਕੇ ਪਾਉਣੇ ਦੁੱਧ ਚ।
ਅੱਛਾ ਅੱਛਾ, ਹਾਂ, ਚੂਰੀ ਕੁੱਟੀ ਪਈ ਆ ਇਹਨਾਂ ਦੀ।
ਹੂੰ।
ਠੀਕ ਹੈ। ਚੂਰੀ ਕੁੱਟ ਕੇ ਬਿੱਲੀ ਨੂੰ ਵੀ ਚੂਰੀ ਪਾ ਦਿੰਨੀ ਆ, ਬਲੂੰਗੜਿਆਂ ਨੂੰ ਵੀ।
ਹੂੰ। ਹਾਂ।
ਅੱਛਾ, ਚਲੋ ਵਧੀਆ ਸੇਵਾ ਇਹਨਾਂ ਦੀ, ਪੁੰਨ ਬਹੁਤ ਆ ਇਹਨਾਂ ਦਾ ਧਰਮ। ਫੜਦੇ ਫੁੜਦੇ ਤਾਂ ਨਹੀਂ ਇੱਥੇ ਤੁਹਾਡੇ ਬਿੱਲੀਆਂ ਨੂੰ?
ਨਾ। ਬਾਹਰੋਂ ਤਾਂ ਫੜ ਲੈਂਦੇ, ਘਰੋਂ ਨਹੀਂ ਫੜਦੇ।
ਹੂੰ, ਬਾਹਰ ਜੜ ਕੇ ਰੱਖਣਾ ਪੈਂਦਾ ਹੋਊ ਫਿਰ।
ਹੂੰ।
ਬਲੂੰਗੜੇ ਬਾਹਰ ਲੰਘ ਜਾਂਦੇ ਹੋਣਗੇ ਨਹੀਂ?
ਹੋਰ।
ਹੂੰ, ਰਾਤ ਨੂੰ ਤਾਂ ਨਹੀਂ ਜਾਂਦੇ ਕਿਸੇ ਪਾਸੇ ਘਰੋਂ?
ਨਾ, ਰਾਤ ਨੂੰ ਪਿੰਜਰੇ 'ਚ, ਉਹ ਪਿੰਜਰਾ ਬਣਾ।
ਪਿੰਜਰਾ ਬਣਾ ਰੱਖਿਆ।
ਹੂੰ, ਪਿੰਜਰੇ 'ਚ ਰਹਿੰਦੀ।
ਠੀਕ ਹੈ। ਬਿੱਲੀ ਬਾਹਰ ਆ।
ਹੂੰ।
ਹਾਂ, ਆ ਗਿਆ ਤੇਰੇ ਕੋਲੇ ਆ ਗਿਆ ਇੱਕ ਹੋਰ।
ਪਿੰਜਰੇ 'ਚ ਰਹਿੰਦੀ।
ਹਾਂ, ਤਾਂ ਤੇਰਾ ਖੜਾ ਹੀ ਨਹੀਂ ਛੱਡਦਾ। ਆ ਨਹੀਂ ਲੱਗ ਗਿਆ ਦੁੱਧ ਚ।
ਜਵਾਕਾਂ ਵਾਂਗੂ ਰੱਖਣੇ ਪੈਂਦੇ ਆ।
ਹੈਂ?
ਜਵਾਕਾਂ ਵਾਂਗੂ ਰੱਖਣੇ।
ਹਾਂ।
ਤੇਰੇ ਕੋਲੇ ਆ ਜਾਂਦੇ ਆ ਗੇੜਾ ਦੇ ਕੇ, ਹਨਾ? ਮਗਰ ਮਗਰ ਫਿਰਦੇ ਆ। ਹਾਂ, ਆ ਗਿਆ ਦੂਜਾ ਵੀ। ਬਿੱਲੀ ਐਂ ਤਾਂ ਨਹੀਂ ਹੈ ਨਾ ਘਰ ਰੱਖੀ ਹੋਈ ਬਿੱਲੀ ਡਰਦੀ ਨਹੀਂ? ਨਹੀਂ, ਦੂਜੇ ਤਾਂ ਡਰਦੇ ਆ, ਭੱਜ ਜਾਂਦੇ ਆ ਨਾ। ਠੀਕ ਹੈ।